ਮੈਂ ਹਰਜਿੰਦਰ ਸਿੰਘ ਗੁਰਾਇਆ ਇਸ ਮੌਕੇ ਅਸੀਂ ਪਹੁੰਚੇ ਹਾਂ ਜੀ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਦਰਾਏ ਜਿੱਥੇ ਕੱਲ ਤੋਂ ਲਗਾਤਾਰ بارش ਹੋ ਰਹੀ ਸੀ ਉਸ بارش ਦਾ ਕਹਿਰ ਵੇਖਣ ਨੂੰ ਇਸ ਮਕੌੜਾ ਪੱਤਨ ਤੇ ਮਿਲ ਰਿਹਾ ਹੈ ਕਿਉਂਕਿ ਇਸ ਪੱਤਨ ਤੋਂ ਪਾਰਲੇ ਪਾਸੇ ਰਾਵੀ ਰਾਵੀ ਦਰਿਆ ਤੋਂ ਪਾਰਲੇ ਪਾਸੇ ਕਰੀਬ 7 ਪਿੰਡ ਵਸੇ ਹੋਏ ਹਨ ਜਿਨ੍ਹਾਂ ਵਿੱਚੋਂ 4 ਤੋਂ 5000 ਦੀ ਆਬਾਦੀ ਦੱਸੀ ਜਾ ਰਹੀ ਆ ਪਰ ਇਹਨਾਂ ਲੋਕਾਂ ਦੇ ਜਾਣ ਲਈ ਜੋ ਇੱਕ ਸਰਕਾਰ ਵੱਲੋਂ ਪਲਟੂਨ ਪੁਲ ਬਣਾਇਆ ਗਿਆ ਸੀ ਉਸ ਦਾ ਦੋਨਾਂ ਸਾਈਡਾਂ ਤੋਂ ਹਿੱਸਾ ਜਿਹੜਾ ਰੁੜ ਗਿਆ ਹੈ ਜਿਸ ਕਾਰਨ ਲੋਕਾਂ ਦਾ ਬਿਲਕੁਲ ਆਉਣਾ ਜਾਣਾ ਬੰਦ ਹੋ ਗਿਆ ਮੈਂ ਕੈਮਰਾਮੈਨ ਨੂੰ ਕਹਿੰਦਾ ਪਹਿਲਾਂ ਤਸਵੀਰਾਂ ਵਿਖਾਈਆਂ ਜਾਣ ਔਰ ਪਾਣੀ ਦਾ ਪ੍ਰਭਾਵ ਖਾਜੇ ਪਾਣੀ ਦਾ ਪ੍ਰਭਾਵ ਕਿੰਨੀ ਤੇਜ਼ ਚੱਲ ਰਿਹਾ ਹੈ ਜਿਸ ਕਾਰਨ ਜੋ ਮਕੌੜਾ ਪੱਤਨ ਦੇ ਪਲਟੂਨ ਪੁਲ ਬਣਾਇਆ ਗਿਆ ਸੀ ਉਸ ਦਾ ਅਗਲਾ ਹਿੱਸਾ ਜਿਹੜਾ ਬਿਲਕੁਲ ਰੁੜ ਕੇ ਤਬਾਹ ਹੋ ਗਿਆ ਹੈ ਔਰ ਪੁਲ ਦਾ ਦੋਨਾਂ ਸਾਈਡਾਂ ਤੋਂ ਹਿੱਸਾ ਰੁੜ ਗਿਆ ਹੈ ਜੋ ਆਰਲੇ ਪਾਸੇ ਲੋਕ ਨੇ ਆਰਲੇ ਪਾਸੇ ਰਹਿ ਗਏ ਹਨ ਜੋ ਪਾਰਲੇ ਪਾਸੇ ਪਾਰਲੇ ਪਾਸੇ ਰਹਿ ਗਏ ਹਨ ਕੁਝ ਲੋਕ ਤਾਂ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਹਨ ਜੋ ਆਪਣੇ ਕਮਾਂਕਾਰਾਂ ਆਹਲੇ ਪਾਸਿਓਂ ਆਇਓ ਇਸਾਨ ਔਰ ਜਦੋਂ ਨ ਸਵੇਰੇ ਆ ਕੇ ਦੇਖਿਆ ਤਾਂ ਪੁਲ ਦਾ ਹਿੱਸਾ ਰੁੜਿਆ ਹੋਇਆ ਸੀ ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਵਾ ਪੈ ਰਿਹਾ ਐ ਇਸ ਸਬੰਧੀ ਸਾਡੇ ਨਾਲ ਪਾਰਲੇ ਪਾਸੇ ਵਸੇ ਲੋਕਾਂ ਨਾਲ ਗੱਲਬਾਤ ਵੀ ਹੋਈ ਆ ਲੋਕਾਂ ਵੱਲੋਂ ਇਹ ਦੱਸਿਆ ਗਿਆ ਕਿ ਕੁਝ ਲੋਕਾਂ ਨੂੰ ਆਪਣੇ ਘਰਾਂ ਵਿੱਚ ਹੀ ਰਹਿਣ ਲਈ ਅਜ ਮਜਬੂਰ ਹੋਣਾ ਪੈ ਰਿਹਾ ਔਰ ਇੱਕ ਉਧਰ ਪਾਰਲੇ ਪਾਸੇ ਸ਼ਾਦੀ ਦੱਸੀ ਜਾ ਰਹੀ ਐ ਇੱਕ ਬੇਟੀ ਦੀ ਸ਼ਾਦੀ ਸੀ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਖੱਜਲ-ਖੁਆਰੀ ਹੋ ਰਹੀ ਆ ਕਿਉਂਕਿ ਸ਼ਾਦੀ ਹੋਣ ਕਰਕੇ ਕਈ ਸਮਾਨ ਜਿਹੜੇ ਆ ਲਿਆਉਣੇ ਕਈ ਸਮਾਨ ਇਧਰੋਂ ਪਾਰਲੇ ਪਾਸੇ ਖੜਨੇ ਕਈ ਆਪਣੇ ਜੋ ਰਿਸ਼ਤੇਦਾਰਾ ਉਹਨਾਂ ਨੂੰ ਆਉਣਾ ਜਾਣਾ ਹੁੰਦਾ ਸੀ ਪਰ ਜਦ ਪੁਲ ਹੀ ਟੁੱਟ ਗਿਆ ਤਾਂ ਲੋਕਾਂ ਦਾ ਆਉਣ ਜਾਣ ਦਾ ਰਸਤਾ ਬਿਲਕੁਲ ਬੰਦ ਹੋ ਗਿਆ ਪਾਣੀ ਦਾ ਪ੍ਰਭਾਵ ਇੰਨਾ ਤੇਜ਼ ਆ ਕਿ ਕਿਸ਼ਤੀ ਵੀ ਜਿਹੜੀ ਬਿਲਕੁਲ ਨਹੀਂ ਚੱਲ ਰਹੀ ਜਿਸ ਕਾਰਨ ਲੋਕਾਂ ਨੂੰ ਸਿਰਫ ਇੱਕ ਪੁਲ ਤੇ ਹੀ ਡਿਪੈਂਡ ਕਰਨ ਲੋਕ ਪਰ ਜਦ ਪੁਲ ਹੀ ਟੁੱਟ ਗਿਆ ਹੈ ਤੇ ਲੋਕਾਂ ਦੇ ਆਉਣ ਜਾਣ ਦਾ ਸਾਧਨ ਕੀ ਰਹਿ ਗਿਆ ਪਰ ਭਾਵੇਂ ਸਰਕਾਰਾਂ ਵੱਲੋਂ ਇਹ ਲੋਕਾਂ ਨੂੰ ਕਾਫੀ ਲੰਬੇ ਸਮੇਂ ਦੇ ਵਿੱਚ ਪੱਕੇ ਪੁਲ ਦੇ ਨਿਰਮਾਣ ਲਈ ਲਾਰੇ ਲੱਪੇ ਲਾਏ ਜਾ ਰਹੇ ਹਨ ਕੁਝ ਸਰਕਾਰਾਂ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਨੇ ਇਸ ਪੁਲ ਦੀ ਪੱਕੇ ਪੁਲ ਦੇ ਨਿਰਮਾਣ ਲਈ 100 ਕਰੋੜ ਦੇ ਲਾਗੇ ਲਗਭਗ ਜਿਹੜੀ ਹੈ ਰਕਮ ਸਰਕਾਰ ਕੋ ਆ ਗਈ ਹੈ ਪਰ ਪੁਲ ਦਾ ਕੰਮ ਅਜੇ ਸ਼ੁਰੂ ਨਹੀਂ ਹੋਇਆ ਪਿਛਲੇ ਦਿਨੀ ਹੀ ਵਿਧਾਨ ਸਭਾ ਵਿੱਚ ਹੀ ਕਾਂਗਰਸੀ ਵਿਧਾਇਕ ਕਰਨਾ ਚੌਧਰੀ ਵੱਲੋਂ ਵੀ ਇਸ ਮੁੱਦੇ ਨੂੰ ਲੈ ਕੇ ਕਾਫੀ ਜਿਆਦਾ ਵੱਡਾ ਮੁੱਦਾ ਉਠਾਇਆ ਗਿਆ ਸੀ ਜੋ ਪੰਜਾਬ ਸਰਕਾਰ ਵੱਲੋਂ ਦਸੰਬਰ 2025 ਤੱਕ ਇਸ ਪੱਕੇ ਪੁਲ ਦਾ ਨਿਰਮਾਣ ਕਰਨ ਦਾ ਲੋਕਾਂ ਨੂੰ ਪ੍ਰੋਤਸਾ ਦਿੱਤਾ ਗਿਆ ਸੀ ਪਰ ਆਉਣ ਵਾਲੇ ਦਿਨਾਂ ਵਿੱਚ ਇਹ ਵੇਖਣਾ ਹੋਏਗਾ ਇਸ ਪੁਲ ਨੂੰ ਕਿੰਨੀ ਕੁ ਜਲਦ ਕੰਮ ਸ਼ੁਰੂ ਕੀਤਾ ਜਾ ਰਿਹਾ ਪਰ ਇਸ ਮੌਕੇ ਲੋਕਾਂ ਲਈ ਕਾਫੀ ਵੱਡੀ ਪਰੇਸ਼ਾਨੀ ਜਿਹੜੀ ਬਾਣੀ ਪਈ ਹੋਈ ਹੈ ਲੋਕ ਕਾਫੀ ਜ਼ਿਆਦਾ ਇਕੱਠੇ ਹੋ ਕੇ ਆਉਣ ਚਾਣ ਲਈ ਜੋ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ ਪਰ ਅਜੇ ਤੱਕ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਵੱਲੋਂ ਇਸ ਦਾ ਮੌਕਾ ਵੇਖਣ ਨਹੀਂ ਨਹੀਂ ਪਹੁੰਚਾ ਔਰ ਸਿਰਫ ਜੋ ਇੱਕ ਕਿਸਤੀ ਦਾ ਮਲਾਹ ਹੈ ਉਸ ਨਾਲ ਹੀ ਸਾਡੀ ਗੱਲ ਹੋਈ ਆ ਉਹਨਾਂ ਨੂੰ ਇਹ ਦੱਸਿਆ ਗਿਆ ਹੈ ਕਿ ਪਾਣੀ ਕਾਫੀ ਵਧਨ ਕਰਕੇ ਲੋਕ ਸਵੇਰ ਦੇ ਜਿਹੜੇ ਖੱਜਲ ਖਵਾਰ ਹੋ ਰਹੇ ਹਨ ਕੋਝ ਲੋਕ ਵੀ ਮੌਜੂਦ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ ਤੇ ਬਾਸ ਭਾਰ ਤੇ ਬਹੁਤ ਜ਼ਿਆਦਾ ਪੈ ਰਹੀ ਹੈ ਇਧਰ ਵੀ ਪੈ ਰਹੀ ਹੈ ਜੀ ਲਗਾਤਾਰ ਬਾਸ ਪੈਣ ਦਾ ਪਾਣੀ ਬਹੁਤ ਵਧ ਗਿਆ ਜੀ ਅਸੀਂ 5 ਵਜੇ ਤੋਂ ਇੱਥੇ ਵੀਡੀਓ 'ਚ ਪਾਣੀ ਪੂਣੀ ਕੱਢਿਆ ਪਾਣੀ ਬਹੁਤ ਵਧ ਰਿਹਾ ਹੈ ਜੀ ਹਾਂਜੀ ਤੇ ਇਹ ਜਿਹੜਾ ਪੁਲ ਦਾ ਅਗਲਾ ਹਿੱਸਾ ਡੁੱਬ ਗਿਆ ਉਹਦੇ ਕਰਕੇ ਕਿੰਨੇ ਕੁ ਪਿੰਡਾਂ ਦਾ ਜਿਹੜਾ ਲਿੰਕ ਬਿਲਕੁਲ ਟੁੱਟ ਗਿਆ ਤੇ ਭਾਈ 7 ਪਿੰਡਾਂ ਜੀ 7 ਪਿੰਡਾਂ ਦਾ ਲਿੰਕ ਬਿਲਕੁਲ ਬਿਲਕੁਲ ਟੁੱਟ ਚੁੱਕਾ ਹੈ ਜੀ ਕਿੰਨੀ ਕੁ ਵਸੂਆਂ ਪਿੰਡਾਂ ਵਿੱਚ ਲਗਭਗ 4-5 ਹਜ਼ਾਰ ਹੈਗੀ ਹੈ ਜੀ ਕਿਨ ਲੋਕਾਂ ਦਾ ਆਉਣਾ ਜਾਣਾ ਬਿਲਕ ਸਕੂਲ ਦੇ ਟੀਚਰ ਇੱਥੇ ਖੜੇ ਨੇ ਵਿਚਾਰੇ ਨਹੀਂ ਲੰਘ ਸਕੇ ਜੀ ਪੁਲ ਨੂੰ ਕੋਈ ਹੋਰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਜੇ ਜਿਆਦਾ ਪਾਣੀ ਆ ਗਿਆ ਫਿਰ ਨੁਕਸਾਨ ਹੋ ਸਕਦਾ ਜੀ ਹੋਰ ਕੀ ਨੁਕਸਾਨ ਹੋਇਆ ਪੁਲ ਦਾ ਫਿਲਹਾਲ ਪੁਲ ਤਾਂ ਹਜੇ ਤੇ ਫਿਲਹਾਲ ਰੈਂਪਰ ਉੱਪੇ ਗਿਆ ਜੀ ਰੈਂਪਰ ਉੱਡ ਗਿਆ ਉਹਦੋਂ ਨਾਲ ਸਾਡਾ ਤੋਂ ਮਿੱਟੀ ਰੁੜ ਗਈ ਹੈ ਜੀ ਹਾਂਜੀ ਤੇ ਜੇ ਜਿਆਦਾ ਪਾਣੀ ਵਧ ਗਿਆ ਫਿਰ ਪੁਲ ਨੂੰ ਨੁਕਸਾਨ ਹੋ ਸਕਦਾ ਜੀ ਜਿਹੜੇ ਲੋਕ ਇੱਥੇ ਜਨਲਿਸਟ ਖੜੇ ਸੀ ਉਹ ਉਹ ਖੜੇ ਅਜੇ ਕੁਝ ਬਾਕ ਚੱਲ ਗਿਆ ਜੀ ਕੀ ਮੰਗ ਕਰਦੇ ਹੋ ਤੁਸੀਂ ਮੰਗੇ ਹੋਏ ਜੀ ਪੱਕਾ ਪੁਲ ਬਣ ਜਾਏ ਤੇ ਠੀਕ ਹੈ ਜੀ ਇੱਥੇ ਦੇਰ ਦੇ ਇੱਥੇ ਖੜੇ ਹੋ ਮੈਂ ਜਾਂਦਾ ਸਵੇਰੇ 7 ਵਜੇ ਦਾ ਇੱਥੇ ਪਹੁੰਚਿਆ ਮੈਂ ਦੇਖਣ ਡਿਆ ਆਪੇ ਆ ਤੇ ਕੰਮ ਨਵਾਂ ਬਣ ਗਿਆ ਰਾਰ ਦੀ ਦੁਨੀਆ ਰਾਰ ਬ ਪਾਰ ਵਾਲੀ ਪਾਰ ਹੈ ਕਾਰੋਬਾਰ ਸਭ ਬੰਦ ਹੋ ਗਏ ਨੇ ਇਹਨਾਂ ਲੋਕਾਂ ਨੂੰ ਹੁਣ ਪੁਲ ਵੀ ਐਡਾ ਰੁੜ ਗਿਆ ਇਹ ਹੁਣ ਵਿਚਾਰੇ ਜਿਹੜੇ ਮੁਲਾਜ਼ਮ ਨੇ ਕੀ ਕਰਨਗੇ ਤੇ ਹੁਣ ਉਹ ਰੱਬ ਜਾਣਦਾ ਜਾਂ ਤੁਹਾਨੂੰ ਬਤਾ ਹੁਣ ਸਾਨੂੰ ਜ ਕੋ ਪਤਾ ਹੀ ਨਹੀਂ ਹੈ ਤੁਸੀਂ ਕਿੱਥੇ ਜਾਣਾ ਸੀ ਅਗਲੇ ਪਿੰਡਾਂ 'ਚ ਮੈਂ ਪਾਰ ਜਾਣਾ ਸੀ ਤੂਰ ਛੇਬੇ ਹੁਣ ਇੱਥੋਂ ਵਾਪਸ ਹੋ ਜਾਣਾ ਮੈਨੂੰ ਤਾਂ ਅੱਗੇ ਰਾਹ ਨਹੀਂ ਲੱਭਦਾ ਹੁਣ ਇੱਥੇ ਜਾ ਕੇ ਮੈਂ ਰੋਣਾ ਨਹੀਂ ਕੀ ਮੰਗ ਕਰਦੇ ਹੋ ਸਰਕਾਰਾਂ ਕੋ ਤੁਸੀਂ ਮੰਗ ਨਹੀਂ ਹੋਈ ਕਰਨੀਆਂ ਭਈ ਦਾ ਕੋ ਹੱਲ ਕਰੋ ਕੋ ਬਣਾ ਲਿਆ ਦੂਜਾ ਜਿਹੜਾ ਰੋਜ਼ ਦਾ ਕੋੜਾ ਸਾਡੇ ਤੋਂ ਗਲੋਂ ਲਾ ਰਿਓ ਇਹ ਲਾਉਣਾ ਤੋਂ ਹਾਂ ਅਸੀਂ ਨਹੀਂ ਲਾਉਣਾ ਅੱਗੇ ਹੁਣ ਤੁਹਾਨੂੰ ਫੜਾਈਏ ਸਭ ਸਾਰਾ ਕਿੰਨੀ ਕੁ ਵਸੋ ਆ ਜਿਹੜੀ ਦਰਿਆਵਾਂ ਪਾਰ ਪਿੰਡਾਂ ਚ ਲੋੜ ਲੈਂਦੇ ਹੱਥ-ਅੱਠ ਪਿੰਡਾਂ ਦੇ ਮੇਰਾ ਖਿਆਲ ਆ ਵੀ ਕੋਈ 5-6000 ਤੋਂ ਪਬਲਿਕ ਵੱਢ ਠੀਕ ਹੈ ਡੰਗਰ ਬੱਛਾ ਉੱਥੇ ਆ ਸਭ ਕੁਝ ਜੋ ਲੂਨ ਤੇਲ ਲੈਣਾ ਇਧਰੋਂ ਲੈਣਾ ਹੁਣ ਸਭ ਬੰਦੇ ਸਕੂਲਾਂ ਦੇ ਬੱਚੇ ਜਿਹੜੇ ਉਹਨਾਂ ਦੀ ਪੜਾਈ ਵੀ ਕੋਈ ਜਿਹੜੇ ਉਹ ਖੜੇ ਨਹੀਂ ਉਹ ਦੇਖੋ ਲੈਣ ਲੱਗੀ ਜੀ ਇਧਰ ਵਾਲੇ ਇਧਰ ਆ ਆ ਤੁਹਾਡੇ ਸਾਹਮਣੇ ਆ ਦੇਖੋ ਆ ਜਨਾਨੀ ਖੜੋਤੀ ਆ ਅਖੰਡੀ ਮੈਂ ਬੰਡੇ ਗਈ ਰਹੀ ਜਾ ਕੇ ਰੋਟੀ ਪਕਾਉਂਦੀ ਆ ਤੇ ਉਹ ਨਹੀਂ ਪਕੀ ਜਾ ਕੇ ਹੁਣ ਤੁਸੀਂ ਸਿਆਣੀ ਹੁਣ ਸਾਨੂੰ ਕਿੰਨੇ ਵਜੇ ਤੁਸੀਂ ਅੱਜ ਪਹੁੰਚੇ ਸੀ ਤੇ ਕਿੰਨੇ ਵਜੇ ਜਿਹੜਾ ਪਾਣੀ ਦਾ ਪੱਤਲ ਵਾੜ ਕੇ ਸਾਢੇ 8:00 ਵਜੇ ਤੇ ਦੂਜਾਂ ਦਿਨ ਤੋਂ ਕੱਜੀ ਦਾ ਸਤਨੂ ਗੱਜਾ ਅੱਜ ਫਿਰ ਸਕੂਲ ਨਹੀਂ ਜਾਊਗਾ ਜੀ ਨਹੀਂ ਜੀ ਆਪਾਂ ਵੇਟ ਕਰ ਰਹੇ ਆਂ ਪਾਣੀ ਘਟਦਾ ਜੀ ਐਸਮੋਕੋ ਕੋਈ ਦੇਬਕ ਨਹੀਂ ਸਕੂਲ ਗਿਆ ਕਿਤੇ ਜੇ ਆਪਾਂ ਨਹੀਂ ਉੱਥੇ ਸਾਡੇ ਮਿੱਡੀ ਮਿਲ ਵਾਲਿਆਂ ਨੇ ਡਿਊਟੀ ਲਗਾਈ ਹੈ ਤੇ ਬੱਚਿਆਂ ਨੂੰ ਰੋਕਿਆ ਵੀ ਜਦ ਤੱਕ ਪਾਣੀ ਨਹੀਂ ਘਟਦਾ ਆਪਾਂ ਵੇਟ ਕਰੀਏ ਆਂ ਵੇਟ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਕਿੰਨੇ ਸਟਾਫ ਮੈਂਬਰ ਤੁਸੀਂ ਐਸਮੋਕੋ ਮਜਬੂਰ ਦਿਓ ਜਨਾ ਲਿਆ ਜੀ ਤਿੰਨ ਹੈਗੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਰਾਵੀ ਦਰਿਆ ਜਿਹੜਾ ਪੱਕਾ ਪੁਲ ਨਹੀਂ ਆ ਵਾਰ-ਵਾਰ ਮੁਸ਼ਕਲ ਆ ਕਿਉਂ ਬਹੁਤ ਵਾਰ ਟੱਚ ਲੰਘ ਜਾਂ ਹਾਂ ਆਪਾਂ ਨਹੀਂ ਜਾ ਪਾ ਰਹੇ ਤੇ ਕੱਲ ਨੂੰ ਬੱਚੇ ਦਾ ਐਗਜ਼ਾਮ ਹੈ ਅੱਜ ਹੀ ਆਪਰੇ ਪੀਪਰ ਆਏਗਾ ਤੇ ਕੱਲ ਦਿੱਕਤ ਹੋਰ ਵੱਡੀ ਹੋਣੀ ਹੈ ਕਿ ਪਾਣੀ ਹੋਰ ਵਧ ਗਿਆ ਤਾਂ ਵੀ ਪੀਪਰ ਦੇ ਨਾਲ ਖਾ ਲਈ ਪਹਿਲਾਂ ਵੀ ਕਦੇ ਇਦਾਂ ਦਾ ਮੌਕਾ ਆਇਆ ਜੀ ਹਾਂ ਸਰ ਹੁੰਦਾ ਅਰਸਾ ਦੇ ਮਹੀਨੇ ਦੀ ਦਿੱਕਤ ਹਾਂ ਸਰ ਤੁਸੀਂ ਕਿਹੜੇ ਸਕੂਲ ਬਣਾਉਂਦੇ ਹੋ ਮੈਂ ਠੀਕ ਕਰ ਸਿਆਲ ਕਿੰਨੇ ਵਜੇ ਤੇ ਸਰ ਇੱਥੇ ਖੜੇ ਹੋ ਤੁਸੀਂ ਜਿਹੜੇ ਡੀਕਾਂ ਦੇਸ ਪਾ ਦਾਂਗੇ ਆਪਾਂ 8:30 ਵਜੇ ਪਾਣੀ ਕਿੰਨੇ ਕੁ ਜਿਆ ਆਇਆ ਸੀ ਪਾਣੀ ਜਿਸ ਦਿਲੇ ਆਇਆ ਸੀ ਉਸ ਦੇ ਨਾਲ ਵੱਧਾ ਕਰੀ ਪਾਣੀ ਹੁਣ ਕੀ ਸਥਿਤੀ ਆਹ ਮੋਕੇ ਸਥਿਤੀ ਇਹ ਬਹੁਤੀ ਨਾਲ ਜੀ ਹਾਂਜੀ ਬੱਚਿਆਂ ਨੂੰ ਇਨਫੋਰਮੇਸ਼ਨ ਕੋ ਪਹੁੰਚੀ ਆ ਵੀ ਸਟਾਫ ਬੇਡੇ ਬਿਲ ਵਾਲਿਆਂ ਨੂੰ ਬਰਕਰਾਰ ਆਪਾਂ ਫੋਨ ਕਰ ਦਿੱਤਾ ਹਾਂਜੀ ਉਹ ਬੱਚੇ ਲੈ ਕੇ ਕੀ ਮੰਗ ਕਰਦੇ ਹੋ ਤੁਸੀਂ ਮੰਗ ਇਹੀ ਕਰਦੇ ਜੇ ਕੋਲ ਬੰਦ ਜੇ ਸਾਨੂੰ ਸਾਰੇ ਨਾਲ ਕਰੇ ਜਿਹੜੀ ਬੱਚਿਆਂ ਨੂੰ ਜਾ ਕੇ ਪ੍ਰੋਪਰਟਾਈਨ ਤੇ ਜਾ ਕੇ ਪੜਾਈਏ ਜਾ ਕੇ ਸਾਧਨ ਜਿਲ ਕਰਦੇ ਡਿਪੋ ਜਿਹੜਾ ਬਹੁਤ ਜ਼ਰੂਰੀ ਜਿਹੜਾ ਹੈ ਪਾਸੀ ਮੈਂ ਆਪਾਂ ਵੀ ਚੇਬੇ ਜਾਣਾ ਸੀ ਕਿੱਥੋਂ ਆਏ ਤੁਸੀਂ ਤੇ ਠੇਕੇ ਆਪਣੇ ਗਈ ਦੀ ਤੇ ਠੇਕੇ ਆਪਣੇ ਤੋਂ ਆਏ ਤੇ ਮੈਂ ਘਰੋਂ ਚੱਲਣਿਆ ਤੇ ਹੁਣ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੈ ਕਿੰਨੀ دیر ਹੋ ਗਿਆ ਤੁਹਾਨੂੰ ਇੱਥੇ ਰੁਕਿਆ ਨੂੰ ਹਾਂ ਨੂੰ ਇੱਥੇ ਤੋਂ ਕੋਲੇ 2-3 ਘੰਟੇ ਹੋ ਗਿਆ ਰੁਕਿਆ ਨੂੰ 2-3 ਘੰਟੇ ਹੋ ਗਿਆ ਰੁਕਿਆ ਨੂੰ ਕਿਉਂ ਦਰਿਆ 'ਚ ਪਾਣੀ ਬੜਾ ਆ ਗਿਆ ਤੇ ਇੱਦਾਂ ਜਾਣਾ ਬੜੀ ਮੁਸ਼ਕਲ ਹੈ ਕਿ ਉਧਰ ਕਿੰਨੀ ਕੀ ਦੁਨੀਆ ਰਹਿੰਦੀ ਜੇ ਆਹ ਪਾਰਲੇ ਪਾਸੇ ਬਥੇਰੇ 7-8 ਪਿੰਡ ਨੇ 7-8 ਪਿੰਡ ਨੇ ਵਿਚਾਰੇ ਤੁਹਾਨੂੰ ਪਤਾ ਨਹੀਂ ਸੀ ਪਾਣੀ ਇਨਚਾਨਕ ਵਧਾ ਆ ਗਿਆ ਮੈਨੂੰ ਨਹੀਂ ਪਤਾ ਸੀ ਪਾਣੀ ਜੱਕਦਾ ਮਾਰ ਜਾਣਾ ਜੇ ਮੈਨੂੰ ਪਤਾ ਹੁੰਦਾ ਪਾਣੀ ਆਣਾ ਤੇ ਮੈਂ ਆਣਾ ਹੀ ਨਹੀਂ ਚੱਲ ਮੈਂ ਉੱਥੇ ਰੁਕੀ ਰਹਿੰਦੀ ਆ ਆਪਣੇ ਤੇ ਕੇ ਤੇ ਕੱਲ ਆ ਜਾਂਦੀ ਪਾਣੀ ਕੱਢਦਾ ਤੇ ਸਰਕਾਰਾਂ ਕੋ ਕੀ ਮੰਗ ਕਰ ਦੋ ਤੁਸੀਂ ਇਹੋ ਹੀ ਪਰਨੇ ਵੀ ਸਾਡੇ ਮੰਡ ਦਾ ਪੁਲ ਪੱਕਾ ਬੱਜਣਾ ਚਾਹੀਦਾ ਪੱਕਾ ਪੁਲ ਬੱਜੇ ਤੇ ਪਟਿਆ دریا ਪੱਕਾ ਬੱਜੇ ਤੇ ਚਲੋ ਸਾਨੂੰ ਆਪਣੀ ਜਿਹੜੀ ਮੁਸ਼ਕਲ ਹੈ ਪੁਲ ਦੀ ਸਾਡੀ ਮੁਸ਼ਕਲ ਪੂਰੀ ਹੋਣੀ ਹੁਣ ਜਿਹੜੀ ਹਣੋ ਆ ਤਪਲੀਦ ਚੱਖਣੇ ਪੈਦੇ ਹੁਣ ਆਪਣੇ ਘਰ ਵਿਚਾਰਾ ਬੰਦਾ ਮੇਰਾ ਭਾਵੇਂ ਰੋਟੀ ਖਾਣੋਂ ਭੁੱਖਾ ਬੈਠਾ ਹੋਏ ਤਾਂ ਮੈਂ ਕੀ ਹੁਣ ਮੈਂ ਕਿੱਦਾਂ ਜਾਵਾਂ ਘਰ ਪਿਸ਼ਾਬ ਵਾਪਸ ਪਾਣੀ ਬੋਲਦਾ ਹੈ ਕਿੰਨੇ ਪਰਲੇ ਪਾਸੇ ਲੋਕ ਨੇ ਜਿਹੜੇ ਪਿੰਡਾਂ ਦੇ ਲੋਕ ਜਿਹੜੇ ਇਸ ਪਾਏ ਪੁਲ ਦੇ ਉੱਪਰੋਂ ਦੀ ਆਉਣ ਜਾਣ ਲਈ ਡਿਪੈਂਡ ਸੀ ਪਰ ਅੱਜ ਉਹਨਾਂ ਨੂੰ ਜਿਹੜਾ ਵਾ ਪੁਲ ਦਾ ਟੁੱਟਣ ਕਰਕੇ ਲਿੰਕ ਦੋਨਾਂ ਸਾਈਡਾਂ